Punjab ਦੇ ਵਿੱਚ ਇਸ ਵਾਰ ਪੈ ਰਹੀ ਧੁਆਂਖੀ ਧੁੰਦ ਦੇ ਕਾਰਨ ਜਿੱਥੇ ਲੋਕਾਂ ਨੂੰ ਸਾਹ ਲੈਣ ਵਿੱਚ ਦਿੱਕਤ ਆ ਰਹੀ ਹੈ, ਉੱਥੇ ਹੀ ਇਹ ਧੁੰਦ ਫਲ ਅਤੇ ਫਸਲਾਂ ਦੇ ਉੱਤੇ ਕਾਫੀ ਨੁਕਸਾਨ ਕਰ ਰਹੀ ਹੈ, ਸਬਜ਼ੀਆਂ ਦੇ ਨੁਕਸਾਨ ਕਰ ਰਹੀ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਅਸੀਂ ਖੇਤਾਂ ਦੀਆਂ, ਜਿੱਥੇ ਦੱਸਦੀ ਹੈ ਕਿ ਤੁਹਾਨੂੰ ਇਹ ਖੇਤ ਨੇ ਜਿੱਥੇ ਇਸ ਵਾਰ ਧੁਆਂਖੀ ਧੁੰਦ ਦਾ ਕਰਕੇ ਜਿਹੜੀ ਆ ਫਸਲ ਖਰਾਬ ਹੋ ਰਹੀ ਹੈ, ਚਾਹੇ ਮਟਰਾਂ ਦੀ ਹੈ, ਚਾਹੇ ਉਹ ਫਲਾਂ ਦੀ ਹੈ। ਤਾਂ ਸਾਡੇ ਨਾਲ ਪ੍ਰਿਤਪਾਲ ਸਿੰਘ ਜੀ ਮੌਜੂਦ ਨੇ, ਜੋ ਕਿ ਹਰ ਸਾਲ ਦੀ ਤਰ੍ਹਾਂ ਇਹ ਉਤਪਾਦ ਕਰਦੇ ਨੇ, ਤਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਆਖਿਰ ਇਸ ਵਾਰ ਕੀ ਕਹਿਣਾ ਚਾਹੁੰਦੇ। ਹਾਂਜੀ ਪ੍ਰਿਤਪਾਲ ਜੀ, ਇਹ ਕੀ ਕਹੋਗੇ ਇਸ ਵਾਰ ਜੋ ਕਿ ਧੁਆਂਖੀ ਧੁੰਦ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ, ਤਾਂ ਕਿਹੜਾ ਨੁਕਸਾਨ ਜਿਹੜਾ ਇਸ ਵਾਰ ਵੇਖਣ ਨੂੰ ਮਿਲ ਰਿਹਾ ਜੀ?
ਅੱਛਾ ਵੇਖੋ, ਪਿਛਲੇ ਸਮੇਂ ਪਹਿਲੋਂ ਜਿਹੜੀ ਪਿਛਲੀ ਫਸਲ ਜਿਹੜੀ ਜਾ ਚੁੱਕੀ ਆਪਣੀ ਝੋਨਾ ਜਿਹੜੀ ਆ, ਉਹ 'ਤੇ ਜਿਹੜੀ ਸਰਕਾਰ ਰੂਪੀ ਜਿਹੜੀ ਧੁੰਦ ਆ ਉਹ ਪੈ ਚੁੱਕੀ। ਤੁਸੀਂ ਵੇਖਿਆ ਵਾ ਕਿ ਕਿੰਨੇ ਕਿੰਨੇ ਜਿਹੜਾ ਦਿਨ ਕਿਸਾਨ ਜਿਹੜੇ ਉਹ ਮੰਡੀਆਂ ਦੇ ਵਿੱਚ ਰੁਲੇ ਆ ਤੇ ਝੋਨਾ ਜਿਹੜਾ ਵਾ ਕੱਖਾਂ ਤੋਂ ਹੌਲਾ ਹੋਇਆ ਪਿਆ ਵਾ, ਮਤਲਬ ਕਿ ਕਿੰਨਾ ਵਿਕਿਆ, ਬਹੁਤ ਜ਼ਿਆਦਾ ਜਿਹੜਾ ਨੁਕਸਾਨ ਹੋਇਆ ਝੋਨੇ ਦੇ ਵਿੱਚ, ਬਹੁਤ ਘੱਟ ਰੇਟ ਵਿਕਿਆ ਤੇ ਸ਼ੈਲਰਾਂ ਵਾਲਿਆਂ ਵੱਲੋਂ ਜਾਂ ਸਰਕਾਰ ਵੱਲੋਂ ਕਾਫੀ ਕੱਟ ਵੀ ਲਗਾਏ ਗਏ ਆ ਝੋਨੇ ਦੇ ਉੱਤੇ ਤੇ ਬਹੁਤ ਜ਼ਿਆਦਾ ਉਹਦੇ ਵਿੱਚ ਵੀ ਜਿਹੜਾ ਨੁਕਸਾਨ ਹੋਇਆ। ਤੇ ਫਿਰ ਉਹ ਤੋਂ ਬਾਅਦ ਜਿਹੜਾ ਕਿਸਾਨ ਨੂੰ ਆਸ ਹੁੰਦੀ ਹੈ ਕਿ ਚਲੋ ਅਗਲੀ ਫਸਲ ਦੇ ਵਿੱਚ ਕੁਝ ਨਾ ਕੁਝ ਮੈਨੂੰ ਮਿਲੂਗਾ। ਤੇ ਜਿਹੜੇ ਮਟਰ ਆ, ਮਟਰਾਂ ਦੇ ਜਿਹੜੀ ਅਗੇਤੇ ਆ ਜਿਹੜੀ ਆ ਠੰਡ ਤੇ ਜਾਂ ਗਰਮੀ ਪਹਿਲੋਂ ਪੈ ਗਈ, ਫਿਰ ਠੰਡ ਜ਼ਿਆਦਾ ਧੁੰਦ ਨਾਲ ਜਿਹੜੀ ਫਲੀ ਉਹਦੀ ਫਲੀ ਨਹੀਂ ਬਣ ਚੁੱਕੀ, ਸਿਰਫ ਫਲੀ ਦੇ ਵਿੱਚ ਇੱਕ ਦਾਣਾ ਵੀ ਨਹੀਂ ਬਣਿਆ ਉਹਦੇ ਵਿੱਚ ਜਿਹੜਾ, ਜਦ ਕਿ ਚਾਰ ਚਾਰ ਦਾਣੇ ਉਹ ਫਲੀ ਦੇ ਵਿੱਚ ਹੁੰਦੇ ਆ। ਤੇ ਇੱਕ ਇੱਕ ਦਾਣਾ ਦੇ ਬਹੁਤ ਜ਼ਿਆਦਾ ਝਾੜ ਘਟ ਗਿਆ, ਰੇਟ ਵੀ ਕੁਆਲਿਟੀ ਨਹੀਂ ਬਣੀ ਤੇ ਰੇਟ ਵੀ ਘੱਟ ਮਿਲਣਾ ਤੇ ਕਿਸਾਨ ਦਾ ਜਿਹੜਾ ਵਾ ਝੋਨੇ ਤੋਂ ਬਾਅਦ ਜਿਹੜਾ ਫਸਲ ਆ ਅਗਲੀ ਉਹਦਾ ਵੀ ਨੁਕਸਾਨ ਹੈ। ਤੇ ਆਲੂ ਆ ਜਿਹੜੇ, ਆਲੂ ਵੀ ਉਹਦੀ ਕਾਰੀ ਕਾਰੀ ਸਿੰਗਲ ਸਿੰਗਲ ਜਿਹੜੀ ਟਾਹਣੀ ਉਹ ਰਹਿ ਗਈ। ਪਿਛਲੇ ਸਾਲ ਜਿਹੜੇ ਆਲੂ ਸੀ ਉਹ ਵੇਖਣ ਨਾਲ ਰੂਹ ਖੁਸ਼ ਹੁੰਦੀ ਸੀ ਤੇ ਐਤਕੀ ਜਦੋਂ ਖੇਤ ਵੱਲ ਨੂੰ ਆਉਣ ਨੂੰ ਦਿਲ ਹੀ ਨਹੀਂ ਕਰਦਾ, ਆਖੀਦਾ ਕਿ ਮਤਲਬ ਕੀ ਵੇਖਾਂਗੇ ਇਹਨਾਂ ਦਾ, ਹਨਾ। ਤੇ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਧੁੰਦ ਨੇ ਜਿਹੜਾ ਕੀਤਾ ਜੀ।
ਅੱਛਾ ਪ੍ਰਿਤਪਾਲ ਜੀ, ਗੱਲ ਕੀਤੀ ਜਾਵੇ ਪਿਛਲੀ ਵਾਰ ਦੀ, ਤਾਂ ਪਿਛਲੀ ਵਾਰ ਮਟਰਾਂ ਦੀ ਫਸਲ ਦਾ ਰੇਟ ਵੀ ਚੰਗਾ ਮਿਲਿਆ ਸੀ, ਤਾਂ ਇਸ ਵਾਰ ਜਿਹੜੇ ਮਟਰਾਂ ਦੀ ਫਸਲ ਦਾ ਰੇਟ ਵੀ ਘੱਟ ਮਿਲ ਰਿਹਾ ਹੈ ਤੇ ਕਿਤੇ ਨਾ ਕਿਤੇ ਜਿਹੜੀ ਧੁੰਦ ਧੁਆਂਖੀ ਇਸ ਵਾਰ ਪੈ ਰਹੀ ਹੈ, ਤਾਂ ਕਿਤੇ ਨਾ ਕਿਤੇ ਲੋਕਾਂ ਨੂੰ ਸਾਹ ਲੈਣ ਦੇ ਵਿੱਚ ਵੀ ਦਿੱਕਤ ਆ ਰਹੀ ਹੈ। ਤਾਂ ਸਰਕਾਰ ਦਾ ਕਹਿਣਾ ਹੈ ਕਿ ਸਾਡੇ ਵੱਲੋਂ ਜਿਹੜਾ ਕਿਸਾਨਾਂ ਨੂੰ ਜਿਹੜਾ ਕਿਸੇ ਵੀ ਤਰ੍ਹਾਂ ਦੀ ਦਿੱਕਤ ਪੇਸ਼ ਨਹੀਂ ਆਉਣ ਦਿੱਤੀ ਜਾਵੇਗੀ, ਪਰ ਖਮਿਆਜਾ ਇਸ ਵਾਰ ਭਾਵੇਂ ਮੰਡੀਆਂ ਦੀ ਗੱਲ ਕੀਤੀ ਜਾਵੇ ਤਾਂ ਝੋਨੇ ਦੀ ਤੁਲਾਈ ਦਾ ਵੀ ਕਿਤੇ ਨਾ ਕਿਤੇ ਕਿਸਾਨਾਂ ਨੂੰ ਭੁਗਤਣਾ ਪਿਆ। ਤਾਂ ਫਿਰ ਕਿਵੇਂ ਸਭ ਨੂੰ ਦੇਖਦੇ ਹੋ? ਤੁਸੀਂ ਵੀ ਹਰ ਸਾਲ ਖੇਤੀ ਕਰਦੇ ਹੋ, ਇਹ ਮਟਰ ਲਗਾਉਂਦੇ ਜੋ ਜਾਂ ਹੋਰ ਕਈ ਤਰ੍ਹਾਂ ਦੀਆਂ ਫਸਲਾਂ ਤੁਹਾਡੇ ਵੱਲੋਂ ਲਗਾਈਆਂ ਜਾਂਦੀਆਂ ਨੇ, ਤਾਂ ਫਿਰ ਇਹ ਸਭ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਜੋ?
ਏਅਰ ਪੋਲਿਊਸ਼ਨ ਵੀ ਕਾਫੀ ਜਿਹੜਾ ਵੱਧ ਚੁੱਕਿਆ ਵਾ ਧੁੰਦ ਦੇ ਨਾਲ, ਜਿਹੜਾ ਕੁਆਲਿਟੀ ਜਿਹੜੀ ਫਸਲ ਦੀ ਕੁਆਲਿਟੀ ਨਹੀਂ ਬਣੀ। ਜਦੋਂ ਫਸਲ ਦੀ ਕੁਆਲਿਟੀ ਨਹੀਂ ਬਣੂ ਤੇ ਆਟੋਮੈਟਿਕ ਹੀ ਆ ਕਿ ਤੁਹਾਨੂੰ ਉਹਦਾ ਰੇਟ ਜਿਹੜਾ ਪੂਰਾ ਨਹੀਂ ਮਿਲੂਗਾ ਤੇ ਨਾਲ ਹੀ ਉਹਦਾ ਆਟੋਮੈਟਿਕ ਝਾੜ ਜਿਹੜਾ ਉਹ ਵੀ ਘੱਟ ਜਾਣਾ ਵਾ। ਤੇ ਝਾੜ ਘਟਣ ਨਾਲ ਜਿਹੜਾ ਠੇਕੇ ਵੇਖੋ ਕਿੰਨੇ ਕਿਸਾਨਾਂ ਨੂੰ ਜਿਹੜੇ ਵੱਧ ਤੋਂ ਵੱਧ ਦੇਣੇ ਪੈ ਰਹੇ ਆ ਤੇ ਜਿਹੜਾ ਆਮਦਨ ਆ ਬਹੁਤ ਜ਼ਿਆਦਾ ਘੱਟ ਗਈ ਆ। ਮਤਲਬ ਇਹ ਜਿਹੜਾ ਸੀਜ਼ਨ ਜਾਂ ਸਾਲ ਜਿਹੜਾ ਲੰਘਣ ਡਿਆ ਇਹਨਾਂ ਕਿਸਾਨਾਂ ਵਾਸਤੇ ਬਹੁਤ ਹੀ ਜ਼ਿਆਦਾ ਨੁਕਸਾਨਦੇਹ ਆ। ਜਿਹੜਾ ਆਮ ਕਿਸਾਨ ਆ ਬਿਲਕੁਲ ਥੱਲੇ ਲੱਗ ਚੁੱਕਾ ਵਾ, ਉਹਨਾਂ ਦੇ ਕਰਜ਼ੇ ਕੀ ਲਿਮਟਾਂ ਐਰਕੀ ਨਹੀਂ ਤਰਨੀਆਂ, ਇਹੋ ਜਿਹੇ ਹਾਲਾਤ ਬਣ ਗਏ ਆ ਜੀ। ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ।
ਸੋ ਕੀ ਅਪੀਲ ਕੀ ਹੈ ਸਰਕਾਰ ਨੂੰ, ਕੀ ਅਪੀਲ ਹੈ, ਕਿਉਂਕਿ ਕਿਸਾਨ ਲਗਾਤਾਰ ਦੁਖੀ ਦਿਖਾਈ ਦੇ ਰਿਹਾ, ਤਾਂ ਤੁਸੀਂ ਵੀ ਇੱਕ ਕਿਸਾਨ ਹੋ, ਕੀ ਪੰਜਾਬ ਸਰਕਾਰ ਨੂੰ ਕੀ ਅਪੀਲ ਕਰਦੇ ਹੋ?
ਸਰਕਾਰ ਨੂੰ ਪਹਿਲਾਂ ਤਾਂ ਇਹ ਆ, ਝੋਨੇ ਦਾ ਜਿਹੜਾ ਪੂਰਾ ਜਿਹੜਾ ਮੁੱਲ ਆ ਉਹ ਦੇਣਾ ਚਾਹੀਦਾ ਸੀ ਕਿਸਾਨਾਂ ਨੂੰ, ਜਿਹੜਾ ਇੰਨਾ ਰੁਲਿਆ ਵਾ। ਫਿਰ ਹੁਣ ਨਹੀਂ ਤੇ ਬੋਨਸ ਕੁਝ ਨਾ ਕੁਝ ਚਲੋ ਮਿਲ ਜੇ ਤੇ ਵਧੀਆ ਗੱਲ ਆ, ਕਿਸਾਨਾਂ ਦਾ ਕੁਝ ਨਾ ਕੁਝ ਜਿਹੜਾ ਉਹ ਮਤਲਬ ਹੌਲਾ ਹੋ ਜੇ ਕੰਮ। ਤੇ ਜਿਹੜਾ ਅਗਲੀ ਫਸਲ ਆ ਉਹ ਤੇ ਬਹੁਤ ਜ਼ਿਆਦਾ ਨੁਕਸਾਨਦਾਇਕ ਹੈ ਮਟਰਾਂ ਆਲੂਆਂ ਦਾ। ਇਹਦਾ ਚਲੋ ਉਹਨਾਂ ਨੂੰ ਵਿਜ਼ਿਟ ਕਰਾਉਣੀ ਚਾਹੀਦੀ ਅਫਸਰਾਂ ਨੂੰ, ਆਪਣੇ ਮਹਿਕਮੇ ਨੂੰ, ਡਿਪਾਰਟਮੈਂਟ ਨੂੰ ਕਹਿ ਕੇ, ਤੇ ਜਿਹੜਾ ਬਣਦਾ ਜੋ ਵੀ ਮੁਆਵਜ਼ਾ ਉਹਨਾਂ ਨੂੰ ਦੇਣਾ ਚਾਹੀਦਾ ਕਿਸਾਨਾਂ ਨੂੰ ਜੀ।
ਸੋ ਇਹ ਸਨ ਸਾਡੇ ਨਾਲ ਕਿਸਾਨ ਪ੍ਰਿਤਪਾਲ ਸਿੰਘ ਜੀ, ਜਿਨ੍ਹਾਂ ਵੱਲੋਂ ਸਾਰੀ ਜਾਣਕਾਰੀ ਸਾਂਝੀ ਕੀਤੀ ਗਈ। ਇਹਨਾਂ ਵੱਲੋਂ ਇਹ ਵੀ ਕਿਹਾ ਕਿ ਸਰਕਾਰ ਨੂੰ ਜਿਹੜਾ ਕਿ ਅਫਸਰਾਂ ਕੋਲੋਂ ਖੇਤਾਂ ਦੇ ਵਿੱਚ ਵਿਜ਼ਿਟ ਕਰਵਾਉਣੀ ਚਾਹੀਦੀ ਹੈ ਤੇ ਜਿਹੜਾ ਕਿਸਾਨਾਂ ਨੂੰ ਕੋਈ ਨਾ ਕੋਈ ਯੋਗ ਮੁਆਵਜ਼ਾ, ਜਿਹੜੀਆਂ ਇਸ ਵਾਰ ਸਬਜ਼ੀ ਅਤੇ ਫਲ ਦੀਆਂ ਇਹ ਫਸਲਾਂ ਖਰਾਬ ਹੋ ਰਹੀਆਂ ਨੇ, ਉਹਦਾ ਕਿਸਾਨ ਨੂੰ ਜ਼ਰੂਰ ਮਿਲਣਾ ਚਾਹੀਦਾ ਹੈ। ਕੈਮਰਾਮੈਨ ਬਲਜੀਤ ਨਾਲ ਰਵੀ ਖਹਿਰਾ, Daily Post Punjab Haryana Himachal, Tarn Taran.